ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਓਨਰ ਵੀਰ ਗੁਰਲਾਲ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ ਜਿਹੜੇ ਆਪਣੇ ਨਾਲ ਪੁਰਾਣੇ ਵੀਰ ਜੁੜੇ ਆ, ਠੀਕ ਆ ਜੀ। ਵਪਾਰ ਲੈਣ ਦਾ ਵੀਰ ਦਾ ਕੰਮ ਆ ਜੋ, ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਉਹਨਾਂ ਦੇ ਵੀ ਧਿਆਨ ਦੇ ਵਿੱਚ ਆਪਾਂ ਲਿਆ ਦਿੰਦੇ ਆ। ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਕਿੱਲੇ ਤੇ ਆਉਂਦੇ ਰਹਿੰਦੇ ਵਿਕਰੀ ਵਾਲੇ। ਅੱਜ ਤਰੀਕ ਉਨੱਤੀ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਪੰਜ ਵਜੇ ਦਾ। ਅੱਜ ਤਿੰਨ ਜਿਹੜੇ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ, ਇੱਕ ਨੀਲੀ ਰਾਵੀ ਦੀ ਮੱਝ ਦਿਖਾਵਾਂਗੇ ਵੀਰਾਂ ਨੂੰ, ਜਿਹੜੇ ਮੇਰੇ ਭਰਾ ਅੱਗੇ ਸ਼ੌਂਕ ਰੱਖਦੇ ਆ ਵੀ ਨੀਲੀ ਰਾਵੀ ਦੀ ਮੱਝ ਆਪਾਂ ਮਿਲ ਜਾਵੇ, ਕੱਲ੍ਹ ਨੂੰ ਬੱਚੇ ਲੈਣੇ ਆ ਕਿਸੇ ਭਰਾ ਨੇ, ਚਾਹੇ ਵੈਸੇ ਵੀ ਸ਼ੌਂਕ ਹੁੰਦਾ ਵੀ ਨੀਲੀ ਰਾਵੀ ਦਾ ਕੋਈ ਚੰਗਾ ਪਸ਼ੂ ਤੁਹਾਨੂੰ ਮਿਲ ਜਾਵੇ। ਤੇ ਇੱਧਰ ਜਿਹੜੇ ਦੋ ਜਾਨਵਰ ਤੁਸੀਂ ਦੇਖੋਗੇ, ਦੋਵੇਂ ਜਿਹੜੇ ਪਸ਼ੂ ਇਹ ਸੂਏ ਸਵਾਏ ਆ, ਚਾਹੇ ਵਹਿੜ ਦੀ ਗੱਲ ਕਰ ਲਈਏ ਤੇ ਚਾਹੇ ਇਸ ਮੱਝ ਦੀ ਗੱਲ ਕਰ ਲਈਏ। ਸੁਰ ਸਿੰਘ ਪਿੰਡ ਜਦੋਂ ਵੀ ਤੁਸੀਂ ਵਿਜ਼ਿਟ ਕਰੋਗੇ, ਸੁਰ ਸਿੰਘ ਪਿੰਡ ਤੋਂ ਇੱਕ ਸੜਕ ਪਿੰਡ ਮਾਣੇ ਮੱਲੀਆਂ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਗੁਰਲਾਲ ਸਿੰਘ ਹੁਣਾਂ ਦਾ ਘਰ ਹੈਗਾ, ਠੀਕ ਆ ਜੀ। ਸੋ ਬਾਕੀ ਹਰੀਕੇ ਪੱਤਣ ਤੋਂ ਸਿਰਫ ਕੋਈ ਬੱਤੀ ਪੈਂਤੀ ਕਿਲੋਮੀਟਰ ਦੀ ਦੂਰੀ ਆ। ਮਾਲਵੇ ਵਾਲੀ ਸਾਈਡ ਤੋਂ ਕੋਈ ਆ ਰਿਹਾ ਮੇਰਾ ਵੀਰ ਤੇ ਭਿੱਖੀਵਿੰਡ ਤੋਂ ਸਿਰਫ ਕੋਈ ਅੱਠ ਨੌ ਕਿਲੋਮੀਟਰ ਦੀ ਦੂਰੀ ਤੇ ਆ। ਸਭ ਤੋਂ ਪਹਿਲਾਂ ਵੀਰ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੇ?
ਮਹਾਰਾਜ ਠੀਕ ਠਾਕ, ਹੋਰ ਠੀਕ ਠਾਕ?
ਬੜੀ ਕਿਰਪਾ, ਆਨੰਦ ਵਾ ਪੂਰੇ ਤੇ ਐ ਬੜੀ ਮਿਹਰ ਵਾ ਬਾਬੇ ਦੀਪ ਸਿੰਘ ਦੀ।
ਚਲ ਸ਼ੁਕਰ ਬਾ ਅਕਾਲ ਪੁਰਖ ਦਾ।
ਹਾਂਜੀ ਹਾਂਜੀ, ਬੜੀ ਚੜ੍ਹਦੀ ਕਲਾ ਜੀ। ਹਾਂਜੀ,
ਅੱਛਾ ਵੀਰ ਗੁਰਲਾਲ, ਚਲੋ ਮਾਲ ਤਕਰੀਬਨ ਵੱਡੀ ਗਿਣਤੀ ਦੇ ਵਿੱਚ ਪੰਜ ਚਾਰ ਪੰਜ ਹਜ਼ਾਰ ਨਗ ਜਿਹੜੇ ਆ ਕੋਈ ਆਪਣੇ ਕੋਲ ਹੁੰਦੇ ਆ, ਰੋਜ਼ ਤਾਂ ਵਿਕਰੀ ਵਿਕੀ ਵੀ ਜਾਂਦੇ ਤੇ ਤੁਰੇ ਵੀ ਆਉਂਦੇ ਆ।
ਅੱਜ ਪੰਜ ਪਸ਼ੂ ਸੰਧੂ ਸਾਹਿਬ, ਸਵੇਰੇ ਦੋ ਵਹਿੜਾਂ ਵੇਖੀਆਂ ਆ, ਤਿੰਨ ਪਸ਼ੂ ਹੈਗੇ।
ਆ ਠੀਕ ਆ,
ਮੈਂ ਕਿਹਾ ਚਲੋ ਭੈਣ ਭਰਾਵਾਂ ਦੇ ਸਾਹਮਣੇ ਆਈਏ ਇੱਕ ਵਾਰੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਸੋ ਬਾਕੀ ਸ਼ੁਰੂਆਤ ਕਰਾਂਗੇ ਦੋਸਤੋ ਇੱਕ ਨੀਲੀ ਰਾਵੀ ਦੀ ਮੱਝ ਤੋਂ।
ਹਾਂਜੀ ਵੀਰ ਜੀ।
ਸਟਾਰਟਿੰਗ ਦੇ ਵਿੱਚ ਹੀ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਮੱਝ ਦਿਖਾ ਦਾਂਗੇ।
ਜੀ ਜੀ।
ਕੱਦ ਬਹੁਤ ਢਾਂਚੇ ਢੂਚੇ ਦੀ ਕਰਮ ਵਾਲੀ, ਤੁਸੀਂ ਆਪ ਹੀ ਵੇਖ ਕੇ ਆਈਡੀਆ ਲਾ ਲਿਆ ਜੇ ਵੀ ਵੱਡੇ ਢਾਂਚੇ ਦੀ ਆ। ਬਾਕੀ ਕਈ ਵਾਰ ਹੁੰਦਾ ਮਧਰੀ ਡੌਲੀ ਦੀਆਂ ਆਪਾਂ ਮੱਝਾਂ ਵੇਖਦੇ ਹਾਂ, ਛੋਟੀ ਗੋਡੀ ਦੀਆਂ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ। ਬਾਕੀ ਕਰਮ ਵਾਲੀ ਦਾ ਸੂਆ ਪੁੱਛਾਂਗੇ ਆਪਾਂ ਵੀਰ ਗੁਰਲਾਲ ਤੋਂ। ਗੁਰਲਾਲ ਵੀਰ, ਇਹ ਮੱਝ ਗੱਭਣ ਆ?
ਸੂਆ ਵੀਰ ਜੀ, ਘਰ ਵਾਲਿਆਂ ਵੀਰਾਂ ਨੇ ਕਿਹਾ ਵਾ ਵੀ ਤੀਜਾ ਸੂਆ ਸੂਣੀ ਆ, ਆਪਣੇ ਲਾਗੋਂ ਇੱਥੋਂ ਵੀਰਮਾਂ ਤੋਂ ਮੈਂ ਲਈ ਆ।
ਠੀਕ ਹੈ।
ਚਲੋ ਹੋ ਸਕਦਾ ਚੌਥਾ ਵੀ ਹੋਵੇ, ਮੈਂ ਝੂਠ ਮਾਰੀ ਜਾਈਏ ਫਾਇਦਾ ਕੋਈ ਨਹੀਂ।
ਅੱਛਾ ਜੀ। ਆ
ਬਾਕੀ ਦੁੱਧ ਬੰਦਿਆਂ ਨੇ ਆਪਣੇ ਸੱਜਣ ਮਾ ਚੌਦਾਂ ਕਿਲੋ ਦੁੱਧ ਬੰਦਿਆਂ ਚੋਇਆ ਦੇ ਥੱਲੇ।
ਹੂੰ ਆ
ਚਲੋ ਗਾਂ ਦੁੱਧ ਪਾਏ ਦਾ, ਅੱਜ ਆਪਾਂ ਇਹਦੇ ਭਾਰ ਪਿੱਛੇ ਥਣਾਂ ਦੀ ਫੁੱਲ ਗਰੰਟੀ ਦਵਾਂਗੇ। ਕੋਈ ਭੈਣ ਭਰਾ ਆਪਣੇ ਨਾਲ ਸੌਦਾ ਕਰ ਲੇ, ਇਸ ਤਰ੍ਹਾਂ ਹੀ ਲੱਦ ਕੇ ਭੇਜ ਦਾਂਗੇ ਅਗਲੇ ਦੇ ਘਰ, ਤਸੱਲੀ ਨਾਲ ਤਪਾ ਕੇ ਭਾਰ ਪਿੱਛੇ ਗਰੰਟੀ ਦੇ ਕੇ ਫੇਰ ਰੁਪਈਏ ਲਵਾਂਗੇ।
ਹੂੰ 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 ਤਾਂ ਦਿਨ ਲੈ ਜੂ ਅਜੇ ਹਨਾ।
ਹਾਂਜੀ ਵੀਰ ਜੀ, ਦਿਨ ਹਫਤਾ ਲੈ ਜੂ ਵੀਰ ਜੀ। ਅਜੇ ਅਜੇ ਤੇ ਮੈਂ ਇਹਨੂੰ ਪਤਾ ਹੀ ਨਹੀਂ ਕੋਈ ਕਰਮ ਵਾਲੀ ਨੂੰ ਸੂਣ ਦਾ, ਪੂਰਾ ਚੱਡਾ ਬਣਾਈ ਫਿਰਦੀ।
ਲਓ ਵੀ ਇੱਕ ਹਫਤਾ ਦੋਸਤੋ ਸਮਾਂ ਬਾਕੀ ਆ। ਇੱਧਰ ਵੇਖੋ ਮੇਰੇ ਭਰਾ, ਠੀਕ ਆ ਜੀ। ਸੋ ਚੌਂ ਕੰਨੀਆਂ ਤੋਂ ਤੁਹਾਨੂੰ ਪ੍ਰੋਪਰ ਦਿਖਾਵਾਂਗੇ। ਗਾਰਡ ਉਹ ਧੁੰਨ ਤੋਂ ਸਟਾਰਟ ਹੋ ਗਏ ਕਰਮ ਵਾਲੀ, ਬੈਕ ਸਾਈਡ ਸਾਰ ਨਾਲ ਲੇਵਾ ਕਹਿੰਦੀ ਵੀ ਮੈਂ ਬਣਾਉਂਗੀ।
ਹਾਂਜੀ ਹਾਂਜੀ
ਆਰਡਰ ਦੀ ਕੁਆਲਿਟੀ ਦਿਖਾ ਦਿਓ, ਚੌਰਸ ਲੇਵਾ ਮੁੱਢ ਤੋਂ ਪੂਛ ਉੱਪਰ ਤੱਕ ਗਿੱਠ ਕੇ ਛੱਡ ਕੇ ਜਿਹੜੀ ਵਾਈਟ ਸਟਾਰਟ ਹੋ ਜਾਂਦੀ ਆ। ਚੌਂ ਪੈਰਾਂ ਤੇ ਜਵਾਬ ਨਿਸ਼ਾਨੀਆਂ ਪ੍ਰੋਪਰ ਆ।
ਹਾਂਜੀ
ਮਗਰਲੀਆਂ ਲੱਤਾਂ ਵੇਖੋਗੇ ਗਿੱਠ ਗਿੱਠ, ਅਗਲਾ ਬਿਲਕੁਲ ਇੱਕ ਪੈਰ ਜਿਹੜਾ ਗਿੱਠ ਤੇ ਪਰਲੇ ਪੈਰ ਤੇ ਪੱਬੀ ਤੇ ਪੂਰਾ ਨਿਸ਼ਾਨ ਤੁਹਾਨੂੰ ਨਜ਼ਰ ਆ ਜਾਊਗਾ।
ਜੀ ਜੀ।
ਅੱਖ ਬਿੱਲੀ ਆ। ਮੂੰਹ ਦੀ ਗੱਲ ਕਰੀਏ, ਮੂੰਹ ਮੱਥਾ ਸਫੇਦ, ਵਾਈਟ ਫੇਸ, ਤੇ ਸਿੰਗ ਜਿਹੜਾ ਬੈਕ ਸਾਈਡ ਨੂੰ ਖੁੱਲਾ ਸਿੰਗ ਜ਼ਰੂਰ ਹੈਗਾ। ਸਿੰਗ ਵਾਲੇ ਪਾਸਿਓਂ ਮੇਰੇ ਵੀਰਾਂ ਨੇ ਕਈਆਂ ਨੇ ਕਹਿਣਾ ਵੀ ਸਿੰਗ ਵਾਲੇ ਪਾਸਿਓਂ, ਜਿਹੜੇ ਵੀਰ ਨੇ ਕਿ ਨਸਲ ਬਰੀਡ ਤੇ ਚਲੋ ਕੰਮ ਕਰਨਾ ਚਾਹੋ, ਬੱਚੇ ਲੈਣੇ ਆ ਕਿਸੇ ਭਰਾ ਨੇ, ਠੀਕ ਆ ਜੀ, ਤੇ ਨੀਲੀ ਦਾ ਦੇ ਬੱਚੇ ਚੰਗੇ ਪਾ ਦੂਗੀ ਕਰਮਾਂ ਵਾਲੀ।
ਵੀਰ ਜੀ ਦੁੱਧ ਵੀ ਪੰਦਰਾਂ ਕਿਲੋ ਮੈਂ ਪਾਊਗੀ, ਅਜੇ ਹਫਤਾ ਲੈ ਜੂ ਕਰਮ ਵਾਲੀ ਸੂਣ ਚ।
ਕੋਈ ਘਰੋਂ ਕੋਈ ਘਰੋਂ ਡਿਟੇਲ ਮਿਲੀ ਆਪਾਂ ਨੂੰ?
ਹਾਂਜੀ
ਕੋਈ ਘਰੋਂ ਡਿਟੇਲ ਵੀਰ ਗੁਰਲਾਲ ਕੋਈ ਦਿੱਤੀ ਹੈ ਬੈਕ ਸਾਈਡ ਦੀ?
ਵੀਰ ਜੀ, ਉਹ ਆਂਦੇ ਆ ਵੀ ਅਸੀਂ ਪਿਛਲੇ ਸੂਏ ਚੌਦਾਂ ਕਿਲੋ ਠੰਡਾ ਦੁੱਧ ਚੋਂਦੇ ਰਹੇ ਮੈਂ ਥੱਲਿਓਂ।
ਠੀਕ ਹੈ ਵੀਰ,
ਹਾਂਜੀ, ਚਲੋ ਆਪਾਂ ਨੂੰ ਵੀ ਪਤਾ ਵੀ ਅੱਗੋਂ ਵੀ ਤੁਹਾਨੂੰ ਲੱਗੀ ਫਿਰਦੀ, ਪਿੱਛੋਂ ਤੂੰ ਕਰਮ ਵਾਲੀ ਲੱਗੀ ਫਿਰਦੀ ਆ, ਇਹਨਾਂ ਵੀ ਦੁੱਧ ਚੌਦਾਂ ਪੰਦਰਾਂ ਕਿਲੋ ਮੈਂ ਇਹਨੂੰ ਕੱਖ ਨਹੀਂ ਆਂਦਾ ਜੀ ਜਿਹੜੀ ਗੱਲ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਦੁੱਧ ਵਾਲੀ ਮੈਂ ਆ।
ਲਓ ਜੀ, ਢਾਂਚਾ ਢੂੰਚਾ ਬੜਾ ਡਬਲ ਆ ਕਰਮ ਵਾਲੀ ਦਾ। ਖੋਲ ਕੇ ਵੀਰ ਗੁਰਲਾਲ ਇੱਕ ਵਾਰੀ ਤੋੜ ਕੇ ਦਿਖਾਈਏ।
ਹਾਂਜੀ ਹਾਂਜੀ
ਸੋ ਬਾਕੀ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਪਿੰਡਾ ਬਿਲਕੁਲ ਜਿਵੇਂ ਵੇਣ ਦੇ ਨਾਲ ਭਰਿਆ ਪਿਆ, ਨਾੜਾਂ ਦੇ ਨਾਲ। ਸੋ ਪਤਲੀ ਸਕਿਨ ਆ, ਚਮੜੀ ਬਿਲਕੁਲ ਪਤਲੀ ਆ। ਪਿੱਠ ਪੁੜੇ ਵਾਲੀ ਸਾਈਡ ਤੋਂ ਤੁਸੀਂ ਆਪ ਨਿਗਾਹ ਦੇ ਵਿੱਚੋਂ ਕੱਢੋ। ਆਹ ਦੇਖੋ ਜੀ, ਦੇਖੋ ਮੇਰੇ ਭਰਾ, ਠੀਕ ਆ ਜੀ।
ਫਿਰ ਵੀਰ ਜੀ ਵੱਡੀ ਮੈਂ ਆ ਪੂਰੀ, ਇਹ ਨਹੀਂ ਵੀ ਕੋਈ ਛੋਟੀ ਜੀ ਹੋਊਗੀ।
ਹਾਂ, ਸੋ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚਾਹੇ ਇੱਕ ਹਫ਼ਤੇ ਦੇ ਵਿੱਚ ਆਪਾਂ ਉਮੀਦ ਕਰ ਸਕਦੇ ਹਾਂ ਵੀ ਚੰਗੀ ਕਰਮ ਵਾਲੀ ਥੱਲੇ ਪੰਡ ਪਾਊਗੀ। ਆਰਡਰ ਦੀ ਕੁਆਲਿਟੀ ਚੰਗੀ ਆ। ਸੋ ਬਾਕੀ ਤਿੱਪਣ ਦੀ ਤੁਹਾਨੂੰ ਗਾਰੰਟੀ ਤਸੱਲੀ ਦਿੱਤੀ ਆ, ਭਾਰ ਪਿੱਛੇ ਦੀ ਗਾਰੰਟੀ ਤਸੱਲੀ ਦਿੱਤੀ ਆ।
ਮੈਂ ਨਾ ਵੀਰ ਜੀ ਇੰਨੀ ਗਰੰਟੀ ਕੋਈ ਵੀ ਨਹੀਂ ਦਿੰਦਾ ਵੀ ਅਗਲੇ ਦੇ ਘਰ ਲਾ ਕੇ ਤਸੱਲੀ ਨਾਲ ਤਪਾ ਕੇ ਫੇਰ ਰੁਪਈਏ ਲਿਆਵਾਂਗੇ ਆਪਾਂ, ਕਿਉਂਕਿ ਆਪਦੀ ਚੀਜ਼ ਤੇ ਮਾਣ ਵਾ ਫੇਰ ਹੀ ਆਪਾਂ ਕਹਿ ਰਹੇ ਹਾਂ।
ਆ ਬਿਲਕੁਲ, ਬਸ ਜੀ ਬਸ।
ਹਾਂਜੀ
ਲਓ ਵੀ ਬਾਕੀ ਢਾਂਚਾ ਢੂੰਚਾ ਬਹੁਤ ਖੂਬਸੂਰਤ ਆ ਦੋਸਤੋ ਮੱਝ ਦਾ, ਠੀਕ ਆ ਜੀ। ਤੇ ਬਾਕੀ ਤੁਸੀਂ ਜਿਹੜੀ ਸਿਹਤਮੰਦ ਵੇਖ ਹੀ ਸਕਦੇ ਜੇ ਵੀ ਅੱਗੇ ਮੇਰੇ ਫਾਰਮਰ ਭਰਾ ਦੀ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਆਪਾਂ ਗੱਲ ਕਰਦੇ ਹਾਂ ਵੀ ਚੰਗੀ ਕਿਸੇ ਭਰਾ ਦੀ ਸੇਵਾ ਹੁੰਦੀ ਆ, ਨਾਲ ਦੀ ਨਾਲ ਦੁੱਧ ਵੀ ਚੰਗਾ ਚਵਾਈ ਜਾਊਗੀ। ਬਾਕੀ ਬਾਡੀ ਮੇਨਟੇਨੈਂਸ ਉੱਪਰ ਵੀ ਤੁਸੀਂ ਜਿਹੜਾ ਧਿਆਨ ਦੇ ਸਕਦੇ ਜੇ। ਹੋਰ ਵੀ ਕਰਮ ਵਾਲੀ ਦੂਣੀ ਹੋ ਗਈ ਤੇ ਇਹਨੇ ਕਰਮ ਵਾਲੀ ਨੇ ਡਬਲ ਜਾਪਣਾ, ਠੀਕ ਆ। ਤੇ ਢਾਂਚਾ ਢੂੰਚਾ ਚਲੋ ਮਾਲਕ ਨੇ ਚੰਗਾ ਬਖਸ਼ਿਆ। ਕੱਟੀਆਂ ਕੱਲ ਨੂੰ ਕਿਸੇ ਭਰਾ ਨੇ ਲੈਣੀਆਂ ਆ
ਬਾਕੀ ਵੀਰ ਜੀ ਪਤਲੀ ਚਮੜੀ ਦੀ ਆ ਕਰਮ ਵਾਲੀ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ। ਹਾਂਜੀ, ਦੁੱਧ ਵਾਲੀ ਆ, ਮੈਂ ਖਰੀ ਆ ਜਿਹੜੀ ਗੱਲ ਵਾ, ਅਜੇ ਦਿਨ ਲੈ ਜੂਗੀ ਹਫਤਾ ਜਿਹੜੀ ਗੱਲ।
ਹਾਂ ਆ ਲੈਂਦੀ ਆ, ਸਮਾਂ ਲੈ ਜੂਗੀ।
ਹਾਂਜੀ ਹਾਂਜੀ
ਆਹ ਦੇਖੋ, ਬਹੁਤ ਖੂਬਸੂਰਤ। ਵੀਰ ਗੁਰਲਾਲ, ਕੀ ਮੁੱਲ ਕੀ ਡਿਮਾਂਡ ਵਾਲੀ ਇਹਦੀ ਫਿਰ?
ਵੀਰ ਜੀ ਇਹਨਾਂ ਕਰਮ ਵਾਲੀਆਂ ਦਾ ਮੁੱਲ ਹੀ ਕੋਈ ਨਹੀਂ ਨੀਲੀ ਰਾਵੀ ਦਾ, ਤੁਹਾਨੂੰ ਪਤਾ ਘੱਟ ਲੱਭਦੀਆਂ ਜਿਹੜੀ ਗੱਲ ਆ।
ਆ ਆ ਸਹੀ ਆ, ਆ ਘੱਟ ਹੀ ਆ।
ਨੀਲੀ ਦੀ ਮੈਂ ਤੇ ਬੂਰੀ ਥੋੜੀ ਘੱਟ ਵਾ, ਬਾਕੀ ਆਪਾਂ ਕੋਈ ਐਵੇਂ ਨਹੀਂ ਵੀ ਇੱਕ ਵੀਹ ਤੇ ਲੱਖ ਮੰਗੀ ਜਾਈਏ, ਫਾਇਦਾ ਕੋਈ ਨਹੀਂ।
ਆ
ਮੁੱਲ ਕਰਦੇ ਪਚਾਨਵੇਂ ਹਜ਼ਾਰ, ਨੱਬੇ ਦੀ ਦੇ ਦਈਏ ਜੀ।
ਨੱਬੇ ਹਜ਼ਾਰ ਦੀ, ਨੱਬੇ ਦੀ ਦੇ ਦੋ।
ਹਾਂਜੀ,
ਚਲੋ ਚੰਗਾ ਜਾਨਵਰ ਆ, ਚੰਗੇ ਪਸ਼ੂ ਧਨ ਹਰੇਕ ਦੇ ਘਰ ਜਾਵੇ।
ਤਿੰਨ ਛੱਡ ਦਈਏ ਵੀਰ ਜੀ ਵਿੱਚੋਂ ਸਤਾਸੀ ਦੀ, ਹੋਰ ਹਜ਼ਾਰ ਛੱਡ ਦਈਏ ਲਾਸਟ ਜਿਹੜੀ ਆ ਉਹ ਚੋਂ ਸੌ ਰੁਪਿਆ ਛੋਟ ਹੋਣੀ, ਛਿਆਸੀ ਹਜ਼ਾਰ ਦੀ ਮੈਂ ਲਾਸਟ ਦੇਵਾਂਗੇ।
ਸਤਾਸੀ, ਆ ਸਤਾਸੀ ਦੀ ਦੇ ਦੋ। ਲਓ ਜੀ, ਛਿਆਸੀ ਹਜ਼ਾਰ ਦੀ ਦੋਸਤੋ, ਐਂਡ ਤੋਂ ਐਂਡ ਜਿਹੜੀ ਛਿਆਸੀ ਹਜ਼ਾਰ ਦੀ ਵੀਰ ਗੁਰਲਾਲ ਆਂਦਾ ਵੀ ਆਪਾਂ ਦੇ ਦਿਆਂਗੇ ਆਪਣੇ ਭਰਾਵਾਂ ਨੂੰ।
ਹਾਂਜੀ ਹਾਂਜੀ
ਬਾਕੀ ਮੇਰੇ ਭਰਾ ਸਾਰੇ ਤਸੱਲੀ ਨਾਲ ਦੇਖ ਲਿਆ ਜੇ, ਢਾਂਚਾ ਢੂੰਚਾ ਸੋਹਣਾ ਇਸ ਮੱਝ ਦਾ, ਬਾਕੀ ਪਸੰਦ ਆਊਗੀ ਭਰਾਵਾਂ ਨੂੰ। ਅਜੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵੇਖਣ ਵਾਲੀ ਚੀਜ਼ ਕੀ ਹੁੰਦੀ ਆ ਵੀ ਹਵਾਨਾ ਚੱਡਾ ਇੱਕ ਸਾਰ ਬਿਲਕੁਲ ਪੱਧਰੀ ਆ ਬੈਕ ਸਾਈਡ ਤੋਂ।
ਹਾਂਜੀ
ਬਾਕੀ ਮੁੱਠੀ ਮੁੱਠੀ ਵਾਲਾ ਥਣ, ਗੋਲ ਗੱਲ ਬਹੁਤ ਜ਼ਿਆਦਾ ਕਾਇਮ ਲੱਗਾ ਕਰਮ ਵਾਲੀ ਨੂੰ। ਸਿਰਫ ਛਿਆਸੀ ਹਜ਼ਾਰ ਦੀ ਇਹ ਅੱਜ ਮੱਝ ਆਪਣੇ ਭਰਾਵਾਂ ਨੂੰ ਮਿਲ ਜੂਗੀ।
ਵੀਰ ਜੀ ਰੂੰ ਵਰਗੀ ਟਿੱਪਣ ਵਾ, ਕੋਈ ਇਹ ਨਹੀਂ ਵੀ ਮੈਂ ਤਦੇ ਇਸ ਗੱਲ ਦੀ ਗਰੰਟੀ ਦਿੱਤੀ ਵੀ ਕੋਈ ਭੈਣ ਭਰਾ ਇਸ ਤਰ੍ਹਾਂ ਹੀ ਮੰਗਾ ਲੇ, ਤਸੱਲੀ ਨਾਲ ਟਿੱਪ ਕੇ ਫੇਰ ਰੁਪਈਏ ਦੇਵੇ ਆਪਾਂ ਨੂੰ।
ਆ ਆ ਠੀਕ ਹੈ ਵੀਰੇ।
ਹਾਂਜੀ
ਲੈ ਵੀ ਗੁਰਲਾਲ ਵੀਰੇ, ਨੈਕਸਟ ਇਧਰਲੇ ਪਾਸੇ ਆਪਣੇ ਕੋਲ ਮੱਝ ਸੂਈ ਸਵਾਈ ਆ ਗਈ ਆ।
ਇਹ ਵੀਰ ਜੀ ਕੱਲ ਦੀ ਸੂਈ ਜੇ, ਮਗਰ ਕੱਟੀ ਆ, ਤੀਜਾ ਸੂਆ ਮੈਂ ਸੂਈ ਜੇ।
ਠੀਕ ਆ ਜੀ। ਲਓ ਜੀ, ਤੀਜਾ ਸੂਆ, ਤੀਜਾ ਸੂਆ ਸੂਈ ਆ, ਮਗਰ ਕੱਟੀ ਆ, ਤੇ ਕੱਲ ਦੀ ਸੂਈ ਆ।
ਹਾਂਜੀ ਹਾਂਜੀ
ਗੁਰਲਾਲ, ਕਿੰਨਾ ਕੁ ਇਸ ਵਕਤ ਵੀਰ ਬੋਲਾ?
ਵੀਰ ਜੀ ਸੱਤ ਅੱਠ ਕਿਲੋ ਬੋਲਾ ਹੋਊਗਾ, ਮੈਂ ਕਹਿ ਦਈਏ ਚੌਦਾਂ ਪੰਦਰਾਂ ਕਿਲੋ ਫਾਇਦਾ ਕੋਈ ਨਹੀਂ ਹੈ।
ਠੀਕ ਆ, ਹਾਂ
ਸੱਤ ਹੋਵੇ ਅੱਠ ਹੋਵੇ, ਚੋਣ ਇੱਕ ਨੰਬਰ, ਕੋਈ ਭੂਰ ਨਹੀਂ, ਛੱਟਾ ਨਹੀਂ, ਥਾਨੀ ਘੱਟ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਐ ਸਾਫ਼ ਕਰਤੀ ਮੈਂ, ਕੋਈ ਡੋਕਾ ਵੀ ਨਹੀਂ ਥੱਲੇ ਛੱਡਿਆ ਜੀ।
ਲਓ ਵੀ ਸੱਤ ਅੱਠ ਕਿਲੋ ਦੋਸਤੋ ਇਸ ਵਕਤ ਬੋਲਾ ਆਇਆ, ਕਿਉਂਕਿ ਅੱਜ ਸਾਰੇ ਦੂਜਾ ਦਿਨ ਆ, ਤਾਂ ਦੂਜੇ ਦਿਨ ਦੇ ਦੌਰਾਨ ਜੇਕਰ ਆਪਾਂ ਦੇਖੀਏ ਤਾਂ ਦੋ ਤਿੰਨ ਚਵਾਈਆਂ ਮਸਾਂ ਹੋਈਆਂ ਨੇ ਇਹਦੀਆਂ।
ਉਸ ਹਿਸਾਬ ਵੰਡ ਨਾਲ ਜਿਹੜੀ ਆਪਾਂ ਜੱਜਮੈਂਟ 'ਚ ਇੱਕ ਆਈਡੀਆ ਲਾ ਸਕਦੇ ਹਾਂ, ਜਾਂ ਦੱਸਣ ਮੁਤਾਬਕ ਆ ਵੀ ਅੱਠ ਕਿਲੋ ਬੌਲਾ, ਚੋਣ ਚਵਾ ਦੀ ਚੰਗੀ ਸਾਫ਼ ਨਿਕਲੀ ਆ। ਬਾਕੀ ਹੈ ਕਰਮ ਵਾਲੀ ਪੂਛ ਵੀ ਜਿਹੜੀ ਬਿਲਕੁਲ ਬਲੈਕ ਆ ਤੇ ਮੱਥਾ ਵੀ ਕਰਮ ਵਾਲੀ ਦਾ ਇੱਕ ਬਲੈਕ ਹੀ ਆ। ਲੈ ਵੀ ਹੈ ਵੈਸੇ ਵੀਰ ਗੁਰਲਾਲ ਕਰਮ ਵਾਲੀ ਜੈਡ ਬਲੈਕ ਹੀ ਸਮਝੇ ਕੋਈ ਹਨਾ।
ਵੀਰ ਜੀ, ਜੈਡ ਬਲੈਕ ਹੀ ਆ ਸਾਰੀਆਂ। ਹਾਂਜੀ, ਬੋਲਾ ਵੀ ਅੱਠ ਕਿਲੋ ਹੋਊਗਾ, ਆਪਾਂ ਸੱਤ ਕਿਲੋ ਦੀ ਕੋਈ ਧਾਰ ਬਣਾ ਨਾ ਮਾਰੇ ਕੋਈ ਭੈਣ ਭਰਾ ਇਸ ਤਰ੍ਹਾਂ ਹੀ ਮੰਗਾ ਲੇ, ਤਸੱਲੀ ਨਾਲ ਚੋਗੇ ਫੇਰ ਰੁਪਈਏ ਕੱਲੇ, ਗੱਲ ਹੀ ਕੋਈ ਨਹੀਂ।
ਸੋ ਹਾਂ ਠੀਕ ਆ ਜੀ, ਠੀਕ ਆ।
ਹਾਂਜੀ,
ਸੋ ਵਜਨ ਵੱਟਾ ਕਿਸਾਨ ਵੀਰੋ ਪੂਰਾ, ਠੀਕ ਆ ਜੀ। ਥਣ ਵੇਖੋ ਕਰਮ ਵਾਲੀ ਨੂੰ ਮੁੱਠੀ ਮੁੱਠੀ ਦੋਹਰਾ ਦੋਹਰਾ ਥਣ ਆਪਾਂ ਕਹਿ ਸਕਦੇ ਵੀ ਦੋਹਰਾ ਹੀ ਥਣ ਲੱਗਾ, ਠੀਕ ਆ। ਸੋ ਬਿਲਕੁਲ ਚਮੜੀ ਸਕਿਨ ਪਤਲੀ ਆ, ਮਗਰ ਕੱਟੀ ਆ। ਸੋ ਚਵਾਈਆਂ ਤੇ ਜਿਹੜੀ ਕਰਮ ਵਾਲੀ ਚੱਲਣ ਡਈ ਆ, ਦੋ ਤਿੰਨ ਚਵਾਈਆਂ ਦੀਆਂ ਸੂਣ ਤੋਂ ਬਾਅਦ ਹੋ ਗਈਆਂ ਨੇ। ਆਪਦਾ ਭਰਾ ਮੇਰਾ ਜਿੱਦਾਂ ਮਰਜ਼ੀ ਤਸੱਲੀ ਕਰੇ, ਠੀਕ ਆ। ਆਹ ਦੇਖੋ, ਆਹ ਦੇਖੋ।
ਚੋਣ ਵੀਰ ਜੀ ਬਹੁਤ ਜ਼ਿਆਦੀ ਲੱਗੀ ਮੈਂ ਤੇ, ਕੋਈ ਭੂਰ ਨਹੀਂ, ਛੱਟਾ ਨਹੀਂ ਕਰਮ ਵਾਲੀ, ਗਿੱਠ ਗਿੱਠ ਲੰਮੀ ਧਾਰ ਮਾਰਦੀ ਮੋਟੀ।
ਹੂੰ ਹਾਂ ਲੈ ਵੀ ਭਾਵੇਂ ਵੇਰਕੇ ਨੂੰ ਬਚਾਈ ਚੱਲੋ ਹੈ।
ਹਾਂਜੀ, ਮੈਂ ਜਿੱਥੇ ਮਰਜ਼ੀ ਪਹੁੰਚਾ ਦੋ ਉਹਦੇ।
ਆਹ ਗੁਰਲਾਲ ਵੀਰੇ ਕੀ ਮੁੱਲ ਕੀ ਡਿਮਾਂਡ ਹੈ?
ਹਾਂਜੀ, ਮੁੱਲ ਵੀਰ ਜੀ ਇਹਦਾ ਪਚਾਸੀ ਹਜ਼ਾਰ, ਬਿਆਸੀ ਦੀ ਲਾਸਟ ਦੇ ਦਾਂਗੇ।
ਹਾਂ ਬਿਆਸੀ ਹਜ਼ਾਰ ਦੀ।
ਭਾਅ ਆਪਾਂ ਛੋਟੇ ਛੋਟੇ ਹੀ ਕਰਨੇ ਆ, ਹੋਰ ਦੋ ਹਜ਼ਾਰ ਛੱਡ ਕੇ ਪੂਰੇ ਅੱਸੀ ਹਜ਼ਾਰ ਦੀ ਮੈਂ ਦਵਾਂਗੇ।
ਠੀਕ ਹੈ ਭਰਾ, ਪੂਰੇ ਅੱਸੀਆਂ ਦੇ।
ਉਹ ਚੋਂ ਛੋੜ ਛੱਪਾ ਹੀ ਹੋਣਾ ਜੀ ਬਸ। ਆਹ ਕੱਟੀ ਇਹਦੇ ਮਗਰ ਜੇ ਤੇ ਕੱਲ ਦੀ ਸੂਈ ਜੇ।
ਹੂੰ ਲਓ ਜੀ, ਕੱਲ ਦੀ ਸੂਈ ਆ, ਕੱਟੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਆਪਾਂ। ਮਗਰ ਇਹ ਬੱਚਾ ਚੈੱਕ ਕਰੋ, ਇਹ ਮਗਰ ਵੀਰੋ ਕੱਟੀ ਆ ਗਈ ਆ, ਫੀਮੇਲ ਕਾਫ।
ਆਹ ਵੇਖ ਲਓ ਗਿੱਲਾ ਨਾੜੂ ਅਜੇ।
ਸੋ ਨਾੜੂਆ ਜਿਹੜਾ ਬੱਚੇ ਦੇ ਬਿਲਕੁਲ ਨਾਲ ਤੁਹਾਨੂੰ ਦਿਖਾਈ ਦਊਗਾ, ਇਹ ਮਗਰ ਕੱਟੀ ਆ।
ਹਾਂਜੀ,
ਸੋ ਚਵਾ ਪਸਮਾ ਦੀ ਵੀਰ ਦੱਸ ਰਿਹਾ ਵੀ ਚੰਗੀ ਆ। ਬਾਕੀ ਤੁਹਾਨੂੰ ਥਾਣਾ ਥੋਣਾ ਦਾ ਇੱਕ ਵਾਰੀ ਆਈਡੀਆ ਹੋ ਹੀ ਜਾਣਾ। ਚੌਂ ਪਾਸਿਓਂ ਆਪਾਂ ਤੁਹਾਨੂੰ ਥਾਣਾ ਦੇ ਬਾਅਦ ਦਿਖਾਤਾ, ਕੋਈ ਬਾਈ ਦਾ, ਕੋਈ ਨੱਕੇ ਦਾ, ਕੋਈ ਸਾਈਡ ਦਾ ਰੌਲਾ ਨਹੀਂ ਹੈਗਾ ਵਿੱਚ, ਠੀਕ ਆ। ਆਹ ਦੇਖੋ ਇੱਕ ਬਹਿਣੀ ਵਾਲੇ ਪਾਸਿਓਂ,
ਦੁੱਧ ਵੀਰ ਜੀ ਮੈਂ ਦਸ ਕਿਲੋ ਤੋਂ ਪਲੱਸ ਚੱਲੀ ਜਾਊਗੀ ਜਿਹੜੀ ਗੱਲ ਵਾ।
ਹਾਂ ਕਰੋ ਚੈੱਕ, ਠੀਕ ਆ ਜੀ।
ਹਾਂਜੀ
ਸੋ ਪਸੰਦ ਆਊਗੀ ਮੇਰੇ ਵੀਰਾਂ ਨੂੰ, ਜਾਇਜ਼ ਪੜਤਾ ਅੱਸੀ ਹਜ਼ਾਰ। ਇੱਧਰ ਇੱਕ ਵੈੜ ਤੁਹਾਨੂੰ ਆਪਾਂ ਦਿਖਾਉਣੇ ਆ ਜਰਸੀ, ਜਰਸੀ ਵੀ ਤੋਹਫਾ ਹੀ ਲੈਣ ਦੀ ਵੀਰ ਗੁਰਲਾਲ।
ਹਾਂਜੀ ਵੀਰ ਜੀ, ਇਹ ਵੀਰ ਜੀ ਅੱਜ ਚੌਥਾ ਦਿਨ ਜੇ ਸੂਈ ਨੂੰ, ਇਹਦੇ ਮਗਰੋਂ ਵੱਛੀ ਜੇ ਜਰਸੀ ਦੀ।
ਆ ਓਕੇ,
ਇਹਦੇ ਥੱਲੇ ਦਸ ਕਿਲੋ ਤੋਂ ਬਾਹਰ ਹੋਊਗਾ, ਬਾਰਾਂ ਹੋਵੇ ਤੇਰਾਂ ਹੋਵੇ ਜਿਹੜਾ ਠੰਡਾ ਵਾ।
ਵੀ ਠੰਡਾ ਕੋਈ ਬੌਲਾ ਮੰਨੇ, ਕੱਚਾ ਦੁੱਧ ਮੰਨੇ ਹੈ।
ਹਾਂਜੀ, ਜੋ ਮਰਜ਼ੀ ਮੰਨ ਲੈ ਜੀ ਭੈਣ ਭਰਾ।
ਆ ਸੂਆ ਦੂਜਾ ਰੀਜਨਲ ਕਿ ਤੀਜਾ?
ਨਹੀਂ, ਆਪਾਂ ਦੂਜਾ ਕਰਕੇ ਲਈ, ਕੋਈ ਭੈਣ ਭਰਾ ਤੀਜਾ ਕਰਕੇ ਵੀ ਲਵੇ ਆਪਣੇ ਤੋਂ।
ਲਓ ਜੀ, ਕੋਈ ਤੀਜਾ ਅੰਕ ਕੇ ਸੌਦਾ ਕਰ ਲੇ, ਠੀਕ ਆ ਜੀ।
ਹਾਂਜੀ
ਸੋ ਚਲੋ ਇੱਕ ਅੱਧੇ ਸੂਬੇ ਨਾਲ ਕੋਈ ਬਹੁਤੀ ਵੱਡੀ ਗੱਲ ਨਹੀਂ, ਕੋਈ ਦੂਜੇ ਤੀਜੇ ਸੂਬੇ ਜਾ ਕੇ ਪਸ਼ੂ ਬਣਦਾ ਹੀ ਹੈ।
ਹਾਂਜੀ ਹਾਂਜੀ
ਬਾਕੀ ਵਜਨ ਵੱਟਾ ਪੂਰਾ ਕਰਮ ਵਾਲੀ ਨੂੰ, ਹਾਈਟ ਜਿੱਦਾਂ ਕਿ ਚਲੋ ਆਪਾਂ ਪੰਜਾਬ ਵਾਲੀ ਜਰਸੀ ਵੇਖ ਲੈਂਦੇ, ਓਡਾ ਕੁ ਕੱਦ ਕਾਠ ਇਸ ਵੈੜ ਦਾ ਹੈਗਾ
ਬਾਕੀ ਦੁੱਧ ਸੰਧੂ ਸਾਹਿਬ ਚੌਦਾਂ ਪੰਦਰਾਂ ਕਿਲੋ ਪਾਈ ਜਾਊ ਰਮਾਨ ਨਾਲ ਹੀ।
ਆ। ਠੀਕ ਆ, ਚਵਾਈ ਚੁਬਈ ਦੀ ਸਾਫ਼ ਨਿਕਲੀ ਵੀਰ
ਇੱਕ ਨੰਬਰ ਸੰਧੂ ਸਾਹਿਬ, ਤਿੰਨੇ ਪਸ਼ੂ ਕੋਈ ਭੈਣ ਭਰਾ ਸੌਦਾ ਕਰਕੇ ਇਸ ਤਰ੍ਹਾਂ ਹੀ ਮੰਗਾ ਲੇ, ਸਾਈ ਬਿਆਨਾ ਆਪਾਂ ਨੂੰ ਪਾ ਦੇ, ਤਸੱਲੀ ਨਾਲ ਘਰੇ ਆਪਦੇ ਚੋਕੇ ਫੇਰ ਰੁਪਈਏ ਦਵੇ ਆਪਾਂ ਨੂੰ।
ਆ। ਆ ਠੀਕ ਆ ਗਏ।
ਹਾਂਜੀ
ਲਓ ਵੀ ਠੀਕ ਆ ਜੀ। ਸੋ ਪਹਿਲਾਂ ਵੀ ਜਦੋਂ ਦੋਸਤੋ ਆਪਾਂ ਮਾਲ ਤਕਰੀਬਨ ਵੀਰ ਗੁਰਲਾਲ ਦੇ ਘਰੋਂ ਬਹੁਤ ਵਾਰ ਪਾਇਆ, ਚਾਹੇ ਕੋਈ ਵੀਰ ਵੀਰ ਮੇਰਾ ਆਨਲਾਈਨ ਸੌਦਾ ਚੀਜ਼ ਮੰਗਾ ਲੈਂਦਾ ਤੇ ਬਾਅਦ ਵਿੱਚ ਕਈ ਵਾਰ ਭਰਾ ਕਹਿੰਦੇ ਆ ਵੀ ਆਨਲਾਈਨ ਮੰਗਾਇਆ ਕੋਈ ਇਤਬਾਰ ਨਹੀਂ ਗਾ। ਇਹ ਵੀਰ ਦਾ ਕਹਿਣਾ ਵੀ ਆਪਦੀ ਚੀਜ਼ ਆਨਲਾਈਨ ਮੰਗਾ ਲਓ, ਉੱਥੇ ਤਪਾ ਜਿਹੜੀ ਤਪਾਉਣ ਵਾਲੀ ਚੀਜ਼ ਆ ਗੱਭਣਾ ਉਹਨੂੰ ਤਪਾ ਕੇ ਤੇ ਜਿਹੜੇ ਪਸ਼ੂ ਸੋਏ ਸਵਾਇਆ ਬੇਸ਼ੱਕ ਉਹਨਾਂ ਦੇ ਕੋਲ ਅਸੀਂ ਚੁਆਈ ਬਿਲਕੁਲ ਉਹਨਾਂ ਦੇ ਉੱਤੇ ਖੜ ਕੇ ਚੁਆਈ ਕਰਾ ਕੇ ਤਸੱਲੀ ਦੇ ਨਾਲ ਫਿਰ ਪੈਸੇ ਲੈ ਆਵਾਂਗੇ, ਠੀਕ ਆ।
ਹਾਂਜੀ
ਸੋ ਆਰਡਰ ਕੁਆਲਿਟੀ ਚੰਗੀ ਆ। ਬਾਕੀ ਇਸ ਵਕਤ ਬੌਲੇ ਦੀ ਸਥਿਤੀ ਤੁਹਾਨੂੰ ਦੱਸ ਹੀ ਦਿੱਤੀ ਆ ਵੀ ਜਿੰਨੀ ਇਹਦੇ ਥੱਲੇ ਹੁਣ ਹੈਗੀ ਆ। ਬਾਕੀ ਤਿੰਨਾਂ ਚੌਂ ਚੌਂ ਦਿਨਾਂ ਦੀ ਕਰਮ ਵਾਲੀ ਸੂਈ ਆ। ਆਹ ਦੇਖੋ,
ਫਿਰ ਠੰਡੀ ਵੀ ਹੈ ਸੰਧੂ ਸਾਹਿਬ, ਕੋਈ ਇਹ ਨਹੀਂ ਵੀ ਉਹ ਜਿਹਾ ਸ਼ੁਕਰ ਪੁਣਾ ਨਹੀਂ ਹੈਗਾ, ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ।
ਹਾਂ ਹਾਂ ਲੈ ਵੀ ਵੀ ਆਂਦੀ ਨਹੀਂ ਕੁਛ ਵੀ ਕਰਮ ਵਾਲੀ ਗੱਲ ਹੀ ਕਾਨੂੰਗੇ।
ਹਾਂਜੀ, ਨਾ ਨਾ ਗੱਲ ਹੀ ਕੋਈ ਨਹੀਂ ਤੇ ਕੋਈ ਇਹਨੂੰ ਵੰਗਾ ਨਹੀਂ ਪਾਉਣਾ, ਕੱਖ ਨਹੀਂ ਕਰਮ ਵਾਲੀ ਨੂੰ।
ਹਾਂ, ਨਾਰਮਲ ਤੋਂ ਨਾਰਮਲ ਵੀਰ ਗੁਰਲਾਲ ਗੱਲ ਕਰੀਏ ਚੌਦਾਂ ਪੰਦਰਾਂ ਲੀਟਰ ਕਰਮ ਵਾਲੀ ਹਨਾ
ਹਾਂਜੀ ਸੰਧੂ ਸਾਹਿਬ, ਕੋਈ ਭੈਣ ਭਰਾ ਪੰਦਰਾਂ ਨਾ ਮੰਨੇ, ਚੌਦਾਂ ਕਿਲੋ ਦੁੱਧ ਠੰਡਾ ਦੇਈ ਜਾਊਗੀ। ਹੁਣ ਦਸ ਤੋਂ ਪਲੱਸ ਹੋਊਗਾ, ਗਿਆਰਾਂ ਹੋਵੇ ਬਾਰਾਂ ਹੋਵੇ, ਜਿੰਨਾ ਆਪਾਂ ਚਵਾ ਦੇਣਾ ਆਪਦੇ ਘਰੋਂ।
ਠੰਡਾ ਦੇਈ ਜਾਵੇ। ਆ
ਐਵੇਂ ਝੂਠ ਮਾਰੀ ਜਾਈਏ, ਸੋਲਾਂ ਸਤਾਰਾਂ ਕਿਲੋ ਮੁੜ ਕੇ ਨਿਕਲੇ ਨਾ, ਫਾਇਦਾ ਕੋਈ ਨਹੀਂ।
ਆ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਮਗਰ ਬੱਚੀ ਆ ਸੰਧੂ ਸਾਹਿਬ ਹੋਵੇ।
ਵੱਛੀ ਮਗਰ ਸੀ ਤੇ ਲਓ ਜੀ, ਮਗਰ ਵੱਛੀ ਤੁਹਾਨੂੰ ਇੱਕ ਵਾਰੀ ਦਿਖਾ ਦਈਏ, ਉਸ ਤੋਂ ਬਾਅਦ ਇੱਕ ਵਾਰੀ ਮੁੱਲ ਆਪਾਂ ਪੁੱਛਾਂਗੇ ਬਾਅਦ ਵਿੱਚ। ਆਹ ਵੈ ਵੱਛੀ ਮਗਰ ਕਰੋ ਚੈੱਕ, ਠੀਕ ਆ ਜੀ।
ਹਾਂਜੀ
ਸੋ ਰੈੱਡ ਕਲਰ ਦੇ ਵਿੱਚ ਮਗਰ ਵੱਛੀ ਆ ਗਈ ਆ, ਫੀਮੇਲ ਕਾਫ ਆ, ਬੱਚਾ ਬਹੁਤ ਖੂਬਸੂਰਤ ਆ ਬੱਚਾ ਜੇ ਮਗਰ, ਠੀਕ ਆ ਜੀ, ਕ੍ਰੋਸ।
ਹਾਂਜੀ,
ਤੇ ਗੁਰਲਾਲ ਵੀਰ ਕੀ ਮੁੱਲ ਕੀ ਡਿਮਾਂਡ ਰਹੂਗੀ ਬੈਟ ਦੀ?
ਮੁੱਲ ਸੰਧੂ ਸਾਹਿਬ ਇਹਦਾ ਕਰਦੇ ਬਵੰਜਾ ਹਜ਼ਾਰ ਰੁਪਈਆ, ਪੰਜਾਹ ਦੀ ਦੇ ਦੇਈਏ ਜੀ।
ਹੂੰ ਪੰਜਾਹ ਹਜ਼ਾਰ ਦੀ।
ਪਹਿਲੀ ਵੀਡੀਓ ਅੱਜ ਬਾਬਾ ਵਾਹਵਾ ਚਿਰ ਪਿੱਛੋਂ ਪਾਉਣ ਲੱਗੇ, ਮੈਂ ਨਾ ਅੱਜ ਛੋਟਾ ਹੀ ਕਰ ਦਈਏ, ਖੁੱਲੀਆਂ ਹੀ।
ਹਾਂ, ਜਿਵੇਂ ਮਰਜ਼ੀ ਤੇਰੀ ਸੰਤਾਲੀ ਦੀ ਦੇ ਦੇ ਲੈ,
ਤਿੰਨ ਹੋਰ ਛੱਡ ਦਈਏ, ਸੰਤਾਲੀ ਦੇ ਦਈਏ, ਦੋ ਹੋਰ ਛੱਡ ਕੇ ਮੈਂ ਨਾ, ਕਿਉਂਕਿ ਭੈਣ ਭਰਾ ਖੁਸ਼ ਹੋਣਗੇ।
ਵੇਖ ਲਾ।
ਪਹਿਲੀ ਵੀਡੀਓ ਜਾਣੀਆਂ ਉੜਦੀਆਂ ਜਾਂ ਕਰਮ ਵਾਲੀਆਂ ਮੈਨੂੰ ਪਤਾ ਨਾ।
ਆਹਾ ਬਿਲਕੁਲ।
ਲਾਸਟ ਹੀ ਪੰਤਾਲੀ ਹਜ਼ਾਰ ਦੀ ਆਪਾਂ ਦੇਣੀ ਆ।
ਆਹ
ਕੋਈ ਭੈਣ ਭਰਾ ਮੇਰੇ ਕੋਲ ਸਾਈ ਬਿਆਨਾ ਪਾ ਕੇ ਖਾਤੇ 'ਚ, ਜਿਹਨੇ ਦੂਰੋਂ ਆਉਣਾ ਵਾ, ਭਲਾ ਦੋ ਡੰਗ ਚੋ ਕੇ ਖੜੇ ਤੇ ਭਲਾ ਇੱਕ ਡੰਗ ਵੀਡੀਓ ਕਾਲ ਤੇ ਚਵਾ ਕੇ ਦੂਜੇ ਡੰਗ ਆਪਦੇ ਘਰ ਚੋਲੇ, ਫੇਰ ਰੁਪਈਏ ਦਵੇ, ਗੱਲ ਹੀ ਕੋਈ ਨਹੀਂ।
ਆਹ ਲਓ ਵੀ ਪੰਤਾਲੀ ਹਜ਼ਾਰ ਦੀ ਹੈ ਦੋਸਤੋ, ਜਾਂਦੀ ਰਹੂਗੀ।
ਹਾਂਜੀ
ਬਾਕੀ ਮੇਰੇ ਭਰਾ ਕਰੋ ਪਹਿਲ ਕਦਮੀ, ਬਹੁਤ ਖੂਬਸੂਰਤ ਥਣ ਥੱਪੇ ਵਾਲੀ ਆ ਤੇ ਬੌਲੇ ਦੀ ਬੌਲੇ ਦੀ ਬਿਲਕੁਲ ਸਥਿਤੀ ਦਾ ਤੁਸੀਂ ਮੰਨ ਕੇ ਸੌਦਾ ਕਰ ਲਿਆ ਜੇ। ਆਰਡਰ ਲੇਵੇ ਦੀ ਸਾਫ਼ ਆ, ਕੋਈ ਵੀ ਮੇਰਾ ਭਰਾ ਇੱਥੇ ਆ ਕੇ ਇਹ ਗੱਲ ਨਹੀਂ ਕਹਿੰਦਾ ਵੀ ਯਾਰ ਥਣ ਵਾਲੇ ਪਾਸਿਓਂ ਮਾੜੀ ਆ, ਚੰਗੀ ਨਹੀਂ ਗੀ, ਸੋਹਣੇ ਢਾਂਚੇ ਦੇ ਵਿੱਚ ਆ।
ਹਾਂਜੀ
ਇਹ ਗੱਲਬਾਤ ਸੀ ਦੋਸਤੋ ਅੱਜ ਤੁਹਾਨੂੰ ਜਿਹੜੇ ਐਨੀਮਲ ਆਪਾਂ ਤਿੰਨ ਦਿਖਾਉਣੇ ਸੀਗੇ, ਤਿੰਨਾਂ ਦੀ ਡਿਟੇਲ ਤੁਹਾਨੂੰ ਸਾਂਝੀ ਕਰ ਦਿੱਤੀ ਆ। ਸੋ ਚੰਗੇ ਪਸ਼ੂ ਆ, ਸਾਫ਼ ਸੁਥਰੇ ਆ, ਰੇਟ ਪੜਤੇ ਅਕੋਰਡਿੰਗ ਵੀ ਦੇਖੀਏ ਤੇ ਬਿਲਕੁਲ ਵਾਜਬ ਜਾਇਜ਼ ਰੇਟ ਆ। ਲੈ ਵੀ ਗੁਰਲਾਲ ਵੀਰ, ਇਹ ਅੱਜ ਆਪਣੇ ਕੋਲ ਤਿੰਨ ਹੀ ਐਨੀਮਲ ਸੀਗੇ,
ਹਾਂਜੀ ਵੀਰ ਜੀ, ਮਹਾਰਾਜ ਸੁੱਖ ਰੱਖੇ ਤੇ ਡੰਗ ਨੂੰ ਫੇਰ ਆਪਾਂ ਲਿਆ ਕੇ ਨਵੇਂ ਪਸ਼ੂ ਪਾਵਾਂਗੇ ਜ਼ਰੂਰ।
ਠੀਕ ਆ। ਤੇ ਇੱਕ ਸੰਪਰਕ ਨੰਬਰ ਆਪਣੇ ਕਿਹੜੇ ਆ ਵੀਰ ਬੋਲ ਦਈਏ?
ਹਾਂਜੀ, ਸੰਪਰਕ ਵੀਰ ਜੀ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ।
ਆ ਨੰਬਰ ਪੁਰਾਣੇ ਚੱਲਣ ਡੇ ਵਾਹਵਾ ਚਿਰ ਤੇ।
ਮਹਾਰਾਜ ਦੀ ਕਿਰਪਾ ਵਾ, ਜਨਮ ਲੈਣ ਤੋਂ ਬਾਅਦ ਜਦੋਂ ਸੁਰਤ ਸੰਭਾਲੀ ਉਹ ਨੰਬਰ ਹੀ ਚੱਲੀ ਜਾਂਦਾ।
ਚਲੋ ਮਾਲਕ ਸ਼ੁਕਰ ਰੱਖੇ ਹੈ ਵੀ ਵੀ ਐਂਡ ਤੱਕ ਹੀ ਸੱਜਣ ਜਿਹੜੇ ਖੜੇ, ਐਂਡ ਤੱਕ ਹੀ ਸੱਜਣ ਨਿਭਣ ਤੇ ਐਂਡ ਤੱਕ ਨੰਬਰ ਨਿਭਣ।
ਹਾਂਜੀ ਹਾਂਜੀ, ਬੜੀ ਕਿਰਪਾ ਮਹਾਰਾਜ ਦੀ ਸੰਧੂ ਸਾਹਿਬ ਆ, ਤੁਹਾਡੇ ਵਰਗੇ ਭਰਾਵਾਂ ਦਾ ਆਸਰਾ ਵਾ, ਨਾਲ ਤੁਰੇ ਆਉਂਦੇ ਆ ਤੇ ਆਪਾਂ ਨਿਭੀ ਜਾਂਦੇ ਆ।
ਆਹੋ ਚਲੋ ਸ਼ੁਕਰ ਮਾਲਕ ਦਾ, ਅਕਾਲ ਪੁਰਖ ਦਾ।
ਹਾਂਜੀ ਹਾਂਜੀ, ਬਸ
ਸੋ ਦੋਸਤੋ ਇਹ ਸਨ ਵੀਰ ਗੁਰਲਾਲ ਸਿੰਘ ਪਿੰਡ ਸੁਰ ਸਿੰਘ ਤੋਂ। ਵੀਰ ਮਾਲ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ ਇਹਨਾਂ ਦੇ ਕੋਲ, ਪੁੱਛਗਿੱਛ ਕਰਦੇ ਰਿਹਾ ਕਰੋ ਆਏ ਨਵੇਂ ਨਗਾਂ ਦੀ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।
ਜੀ ਆਇਆਂ ਨੂੰ ਸੰਧੂ ਸਾਹਿਬ।